ਬੋਰ ਤਾਂ ਨਹੀਂ ਹੋ ਗਏ? ਚਲੋ, ਇੱਕ ਕਵਿਤਾ, ਮੈਡਮ ਨੇ ਕਿਹਾ ਸਮਾਂ ਨਹੀਂ ਲਾਉਣਾ, ਮੈਂ ਜੋ ਵੀ ਕਵਾਂਗਾ ਕਵਿਤਾ ਹੀ ਕਵਾਂਗਾ, ਕਵਿਤਾ ਤੋਂ ਸਿਵਾ ਕੁਝ ਨਹੀਂ ਕਵਾਂਗਾ। ਆਓ ਤੁਹਾਨੂੰ ਅਨੰਦਪੁਰ ਸਾਹਿਬ ਲੈ ਚੱਲਦੇ ਹਾਂ। ਮਨ ਕਰਕੇ ਅੱਧੀ ਕੁ ਕਵਿਤਾ ਤੁਸਾਂ ਕਹਿ ਦੇਣੀ ਆ ਤੇ ਅੱਧੀ ਕੁ ਕਵਿਤਾ ਮੈਂ ਕਹਿ ਦੇਣੀ ਆ। ਤੇ ਚਮਨ ਜੀ ਦੀ ਕਵਿਤਾ ਏ, ਚਮਨ ਜੀ ਹਰਗੋਬਿੰਦਪੁਰੀ ਦੀ। ਤਿੰਨ ਚਾਰ ਵਾਰੀ ਪਹਾੜੀ ਰਾਜੇ ਸਿੱਖਾਂ ਕੋਲੋਂ ਹਾਰ ਗਏ ਆ ਤੇ ਉਹ ਬੈਠ ਗਏ ਆ, ਤੇ ਹੁਣ ਉਹ ਬੈਠੇ ਇੱਕ ਜੁਗਤ ਜਿਹੀ ਬਣਾਉਣ ਡਏ ਆ। ਇੱਥੋਂ ਅੱਗੇ ਕਵਿਤਾ ਜਿਹੜੀ ਹੈ ਸ਼ੁਰੂ ਹੋ ਜਾਂਦੀ ਆ। ਤਿੰਨ ਚਾਰ ਵਾਰ ਕੁੱਟ ਸਿੱਖਾਂ ਕੋਲੋਂ ਖਾ ਕੇ ਬਹਿ ਗਏ ਰਾਜਪੂਤ ਖੁੰਬ ਆਪਣੀ ਖਪਾ ਕੇ। ਬੈਠਾ ਅਜਮੇਰ ਚੰਦ ਸੋਚਣ ਪਿਆ ਸੋਚਦਾ, ਭਿੱਜੀ ਹੋਈ ਬਿੱਲੀ ਵਾਂਗ ਮਿੱਟੀ ਨੂੰ ਖਰੋਚਦਾ। ਬੈਠਾ ਹੋਇਆ ਰਾਜਪੂਤੀ ਫੌਜ ਨੂੰ ਬੁਲਾ ਕੇ, ਤਿੰਨ ਚਾਰ ਪੰਜ ਵੱਟ ਮੱਥੇ ਉੱਤੇ ਪਾ ਕੇ, ਬਾਹਾਂ ਨੂੰ ਖਿਲਾਰ ਕੇ, ਇੱਕ ਚੀਚੀ ਜਿਹੀ ਲੈ ਕੇ ਤੇ ਗੁੱਸੇ ਵਿੱਚ ਆ ਕੇ ਤੇ ਕਹਿਣ ਲੱਗਾ, ਆ ਕਿਸੇ ਨੂੰ ਖਿਆਲ ਕਦੇ ਆਇਆ ਵਾ? ਹੈਂ? ਤੁਹਾਨੂੰ ਰਾਜਪੂਤ ਕਿਹੜੇ ਭੈੜੇ ਨੇ ਬਣਾਇਆ ਆ, ਹੈਂ? ਆ ਕਿਸੇ ਤੋਂ ਨਹੀਂ ਕੇਸਰੀ ਨਿਸ਼ਾਨ ਗਿਆ ਪੁੱਟਿਆ, ਆ ਸਾਰੀ ਫੌਜ ਕੋਲੋਂ ਇੱਕ ਬੂਹਾ ਵੀ ਨਾ ਟੁੱਟਿਆ। ਕਿੱਡੀ ਆ ਹੈਰਾਨੀ, ਆ ਮੇਰੇ ਦਿਲ ਵਿੱਚ ਗਿਲਾ ਵਾ, ਅਨੰਦਪੁਰ ਸਾਹਿਬ ਕਿਹੜੇ ਕਿਲਿਆਂ ਚੋਂ। ਆ ਗਿੱਠ ਗਿੱਠ ਨੱਕ ਤੁਸਾਂ ਰੱਖਿਆ ਵਧਾ ਕੇ, ਡੋਬਦੇ ਹੋ ਚੱਪਣੀ ਦੇ ਵਿੱਚ ਪਾਣੀ ਪਾ ਕੇ ਤੇ ਪੀੜ੍ਹੀਆਂ ਤੇ ਬਹਿ ਜਾਓ ਚੂੜੇ ਹੱਥਾਂ ਵਿੱਚ ਪਾ ਕੇ ਤੇ ਧੋਤੀਆਂ ਦੀ ਥਾਵੇਂ ਪਾ ਲਓ ਸੁੱਥਣਾਂ ਸਵਾ ਕੇ। ਝਿੜਕਾਂ ਦੇਣ ਡਿਆ ਉਹਨਾਂ ਨੂੰ, ਹੈਂ? ਗੁੱਸੇ ਵਿੱਚ ਰਾਜਾ ਜਦੋਂ ਲਾਲ ਪੀਲਾ ਹੋ ਗਿਆ, ਸਭਾ ਵਿੱਚ ਬੁੱਢਾ ਇੱਕ ਉੱਠ ਕੇ ਖਲੋ ਗਿਆ, ਕਹਿਣ ਲੱਗਾ, ਮਹਾਰਾਜ, ਐਵੇਂ ਕਾਹਨੂੰ ਗੁੱਸੇ ਵਿੱਚ ਆਉਂਦੇ ਹੋ? ਆਪਣੇ ਸਿਪਾਹੀਆਂ ਤਾਈਂ ਝਾੜਾਂ ਕਾਹਨੂੰ ਪਾਉਂਦੇ ਹੋ? ਮੰਨਿਆ ਸਿਪਾਹੀ ਸਾਡੇ ਫਿੱਟੇ ਹੋਏ ਭੜੋਲੇ ਆ, ਪਰ ਪੰਥ ਦੇ ਸਿਪਾਹੀ ਕਿਹੜਾ ਗੁੱਡੀਆਂ ਪਟੋਲੇ ਆ? ਹੈਂ? ਪੰਥ ਦੇ ਸਿਪਾਹੀ ਕਿਹੜਾ ਗੁੱਡੀਆਂ ਪਟੋਲੇ ਆ? ਸੋਚੀ ਆ ਸਕੀਮ ਮੈਂ ਦਿਮਾਗ ਨੂੰ ਦੜਾ ਕੇ, ਕਿਲ੍ਹੇ ਵੱਲ ਈ ਰੱਖ ਦਾਂਗੇ ਢਿਬਰੀ ਘੁਮਾ ਕੇ। ਕੱਲ੍ਹ ਨੂੰ ਸਵੇਰੇ ਇੱਕ ਹਾਥੀ ਮੰਗਵਾ ਦਿਓ, ਉਸ ਤਾਈਂ ਬਾਲਟਾ ਸ਼ਰਾਬ ਦਾ ਪਿਲਾ ਦਿਓ, ਹੈਂ? ਵਾਹਵਾ ਸਾਰੇ ਲੋਹੇ ਦੇ ਤਵੇ ਮੰਗਵਾ ਕੇ, ਰੱਸਿਆਂ ਦੇ ਨਾਲ ਉਹਦੇ ਮੱਥੇ ਤੇ ਬੰਨ੍ਹਾ ਕੇ, ਚਾਰ ਪੰਜ ਤਲਵਾਰਾਂ ਉਹਦੀ ਸੁੰਡ 'ਚ ਜੜਾ ਕੇ ਤੇ ਕਿਲ੍ਹੇ ਵੱਲ ਕਰ ਦਿਓ ਮੂੰਹ ਉਹਦਾ ਘੁਮਾ ਕੇ, ਤੇ ਅੱਗੇ ਜਿਹੜਾ ਆਊ ਸੁੱਟੀ ਜਾਊ ਝਟਕਾ ਕੇ, ਤੇ ਢੁੱਡ ਜਦੋਂ ਮਾਰੂਗਾ ਦਰਵਾਜ਼ੇ ਵਿੱਚ ਜਾ ਕੇ ਤੇ ਤੋੜ ਸਿੱਟੂ ਬੂਹੇ ਦੀਆਂ ਫੱਟੀਆਂ ਅੜਾ ਕੇ, ਤੇ ਏਦਾਂ ਫਿਰ ਫਿਰਾਂਗੇ ਕਿਲ੍ਹੇ ਦੇ ਵਿੱਚ ਜਾ ਕੇ ਤੇ ਬਾਹਮਣ ਜਿੱਦਾਂ ਫਿਰਦੇ ਸ਼ਰਾਧਾਂ ਤਾਈਂ ਖਾ ਕੇ। ਉੱਠ ਦੌੜ ਸੂਹੀਆ, ਗੱਲ ਸਾਰੀ ਜਾਣ ਕੇ ਕਹਿਣ ਲੱਗਾ ਏਦਾਂ ਦਸ਼ਮੇਸ਼ ਤਾਈਂ ਆਣ ਕੇ, ਜੱਗ ਦਿਆ ਵਾਲੀਆ, ਅਜੀਬ ਜਿਹੀ ਬਾਤ ਹੈ, ਬੇਈਮਾਨ ਹੋ ਗਈ ਪਹਾੜੀਆਂ ਦੀ ਜਾਤ। ਬਾਦਸ਼ਾਹ ਜਿਨ੍ਹਾਂ ਲਈ ਪ੍ਰਾਣ ਨੌਵੇਂ ਗੁਰੂ ਨੇ ਲਗਾਏ ਆ, ਹਾਏ ਅੱਜ ਉਹੀ ਸਾਡੇ ਖੂਨ ਤੇ ਧਿਆਏ ਆ। ਬਾਦਸ਼ਾਹ ਕੱਲ੍ਹ ਨੂੰ ਸਵੇਰੇ ਜਦੋਂ ਸੂਰਜ ਚੜ੍ਹੋਏਗਾ, ਥੋੜ੍ਹੇ ਜਿਹੇ ਦਿਨ ਦਾ ਚੜ੍ਹਾਵਾ ਜਦੋਂ ਹੋਏਗਾ, ਉਦੋਂ ਅਜਮੇਰ ਚੰਦ ਹਮਲਾ ਕਰਾਏਗਾ, ਫੌਜੀਆਂ ਦੇ ਅੱਗੇ ਅੱਗੇ ਹਾਥੀ ਇੱਕ ਆਏਗਾ। ਬਾਦਸ਼ਾਹ ਉਹਨਾਂ ਹਾਥੀ ਨੂੰ ਚੜ੍ਹਾਇਆ ਆ ਜੋਸ਼ ਬੇਸਹਾਬ ਦਾ, ਉਸ ਤਾਈਂ ਪਿਲਾਇਆ ਇੱਕ ਬਾਲਟਾ ਸ਼ਰਾਬ ਦਾ। ਬਾਦਸ਼ਾਹ ਉਹਨਾਂ ਲਾਟਾਂ ਵਾਲੀ ਮਾਤਾ ਦੀਆਂ ਮੰਨਤਾਂ ਵੀ ਮੰਨੀਆਂ, 6-7 ਤਲਵਾਰਾਂ ਹੀ ਉਹਦੀ ਸੁੰਡ ਨਾਲ ਬੰਨੀਆਂ। ਅੰਨ੍ਹਾ ਹੋਇਆ ਹਾਥੀ ਮਹਾਰਾਜ, ਅੰਨ੍ਹਾ ਹੋਇਆ ਹਾਥੀ ਆ ਜਦੋਂ ਕਿਲ੍ਹੇ ਵੱਲ ਆਊਗਾ, ਦੱਸੋ ਭਲਾ ਉਹਨੂੰ ਕਿਹੜਾ ਨੱਥ ਪਾਊਗਾ। ਬੈਠ ਗਿਆ ਸੂਈਆ ਜਦੋਂ ਗੱਲ ਸਾਰੀ ਦੱਸ ਕੇ, ਕਿਹਾ ਦਸ਼ਮੇਸ਼ ਪਿਤਾ ਹੌਲੀ ਜਿਹੀ ਹੱਸ ਕੇ, ਹਾਂ ਹਾਥੀ ਕੋਲੋਂ ਸਾਨੂੰ ਘਬਰਾਉਣ ਦੀ ਕੀ ਲੋੜ ਵਾ, ਹੈਂ? ਸਾਡੇ ਕੋਲ ਭਲਾ ਕੋਈ ਹਾਥੀਆਂ ਦੀ ਥੋੜ ਵਾ? ਹਾਥੀਆਂ ਦੇ ਨਾਲ ਹੀ ਅਸੀਂ ਹਾਥੀ ਨੂੰ ਲੜਾਵਾਂਗੇ, ਆਹ ਗਿੱਦੜਾਂ ਦੇ ਵਾਂਗ ਅਸੀਂ ਹਾਥੀ ਨੂੰ ਭਜਾਵਾਂਗੇ। ਆਹ ਰਾਜਪੂਤਾਂ ਕੋਲ ਤਾਂ ਮਰੇੜਾ ਜਿਹਾ ਹਾਥੀ ਵਾ, ਹਾਥੀ ਤੋਂ ਵੀ ਵੱਡਾ ਇੱਕ ਸਾਡੇ ਕੋਲ ਸਾਥੀ ਵਾ। ਸਾਡਾ ਸਾਥੀ ਕਿੱਦਾਂ ਦਾ? ਸਾਡਾ ਸਿਰ ਉਹਦਾ ਏਦਾਂ ਬਈ ਜਿੱਦਾਂ ਲੋਹ ਵਾਲਾ ਮੱਟ ਆ, ਹੈਂ? ਸਾਡਾ ਦੁਨੀ ਚੰਦ ਕੋਈ ਹਾਥੀ ਨਾਲੋਂ ਘੱਟ ਆ? ਹੈਂ? ਸਾਡਾ ਦੁਨੀ ਚੰਦ ਕੋਈ ਹਾਥੀ ਨਾਲੋਂ ਘੱਟ ਆ? ਆਹ ਸਾਡੇ ਸਾਥੀ ਦੀਆਂ ਅੱਖਾਂ ਨੇ ਜਰਾ ਛੋਟੀਆਂ, ਨੱਕ ਜਰਾ ਫਿੰਨਾ, ਤੇ ਅੱਖਾਂ ਨੇ ਜਰਾ ਕੁ ਛੋਟੀਆਂ, ਓਦਾਂ ਲੱਤਾਂ ਨੇ ਉਹਦੀਆਂ ਹਾਥੀ ਨਾਲੋਂ ਵੀ ਮੋਟੀਆਂ। ਤੇ ਸਾਰਾ ਦਿਨ ਹੌਲੀ ਹੌਲੀ ਲੰਗਰਾਂ 'ਚ ਭੌਂਦਾ ਆ, ਹਾਥੀ ਵਾਂਗੂ ਜਾਗਦਾ ਤੇ ਹਾਥੀ ਵਾਂਗੂ ਹੀ। 80-90 ਰੋਟੀਆਂ, ਹੈਂ? 80-90 ਰੋਟੀਆਂ, ਲਵਾਂਡਾ ਪੂਰਾ ਦਾਲ ਦਾ, ਆ ਦੋਵੇਂ ਟਾਈਮ ਉਹਨੂੰ ਸਾਡਾ ਲਾਂਗਰੀ ਖਵਾਲਦਾ। ਥੋੜ੍ਹੇ ਬਹੁਤੇ ਫੁਲਕਿਆਂ ਨਾਲ ਪੈਂਦੀ ਕਦੋਂ ਠੱਲ ਵਾ, ਹੈਂ? ਥੋੜ੍ਹੇ ਬਹੁਤੇ ਫੁਲਕਿਆਂ ਨਾਲ ਪੈਂਦੀ ਕਦੋਂ ਠੱਲ ਵਾ? ਆਹ ਤਿੰਨ ਚਾਰ ਆਟੇ ਦੀਆਂ ਮੱਟੀਆਂ ਮਾਮੂਲੀ ਜਿਹੀ ਗੱਲ ਵਾ। ਆਹ ਸੰਗਤਾਂ ਦੇ ਲਈ ਸਿੱਖਾ ਜਿਹੜੀ ਦੇਗ ਵਰਤਾਉਣੇ ਆ, ਸੰਗਤਾਂ ਦੇ ਲਈ ਆਹ ਜਿਹੜੀ ਦੇਗ ਵਰਤਾਉਣੇ ਆ, ਓਏ ਉਹਦੇ ਲਈ ਕੜਾਹੀ ਇੱਕ ਵੱਖਰੀ ਲਵਾਉਣੇ ਆ, ਹੈਂ? ਆਹ ਨਾਲੇ ਸੰਗਤਾਂ ਦਾ ਭੋਜਨ ਅਜਾਈਂ ਥੋੜ੍ਹੀ ਜਾਂਦਾ ਵਾ, ਜਿੰਨਾ ਬਚ ਜਾਂਦਾ ਸਾਰਾ ਦੁਨੀ ਚੰਦ ਹੀ ਤਾਂ ਖਾਂਦਾ ਵਾ। ਤੇ ਇੱਕੋ ਢੀਕ ਖੁੰਡਾ ਜਦੋਂ ਸ਼ਰਧਾਈ ਦਾ ਚੜ੍ਹਾਉਂਦਾ ਵਾ, ਉਦੋਂ ਭੋਲੇ ਨਾਥ ਦਾ ਵੀ ਦਿਲ ਘਬਰਾਉਂਦਾ ਆ। ਹੈਂ? ਲਿਓ ਜੀ, ਜਿਉਂ ਜਿਉਂ ਦੁਨੀ ਚੰਦ ਗੱਲਾਂ ਸੁਣੀ ਜਾਂਦਾ ਸੀ, ਉਹਦਾ ਇੱਕ ਸਾਹ ਜਾਵੇ ਤੇ ਦੂਜਾ ਸਾਹ ਜਾਂਦਾ ਸੀ। ਹਾਏ ਓ ਦੁਨੀ ਚੰਦਾ, ਤੂੰ ਕਦੋਂ ਤੀਕਰਾਂ ਜਿਵਾਏਂਗਾ? ਗੋਗੜ ਦੀ ਖੈਰ ਕਦੋਂ ਤੀਕਰਾਂ ਮਨਾਏਂਗਾ? ਹੈਂ? ਸਾਹੋ ਸਾਹੀ ਪਹੁੰਚਿਆ ਰਸੋਈ ਵਿੱਚ ਜਾ ਕੇ ਕਹਿਣ ਲੱਗਾ ਏਦਾਂ ਮਸੰਦਾਂ ਨੂੰ ਉਠਾ ਕੇ, ਉੱਥੇ ਉਹਨਾਂ ਦੇ ਨਾਲ ਦੇ ਮਸੰਦ ਬੈਠੇ ਸੀ ਕੜਾਹ ਖਾਣੇ, ਕਹਿਣ ਲੱਗਾ ਉਹਨਾਂ ਨੂੰ ਉਠਾ ਕੇ, ਉਹ ਜੇ ਨਾ ਤੁਸੀਂ ਮੰਨਿਆ ਮਸੰਦੋ ਮੇਰੀ ਅੱਜ ਗੱਲ ਨੂੰ, ਓਏ ਆਪਣੇ ਚੋਂ ਨਹੀਂ ਓ ਲੱਭਣਾ ਕੋਈ ਕੱਲ੍ਹ ਨੂੰ। ਮੈਂ ਤਾਂ ਗੁਰੂ ਸਾਹਿਬ ਨਾਲ ਅੱਖੀਆਂ ਹੀ ਨਹੀਂ ਮੇਲੀਆਂ, ਹਾਲੇ ਤੀਕ ਆਉਂਦੀਆਂ ਨੇ ਠੰਡੀਆਂ ਤਰੇਲੀਆਂ।
ਲੈ ਮੋਟਾ ਢਿੱਡ ਵੇਖ, ਮੈਨੂੰ ਗੁਰੂ ਕਹਿੰਦਾ ਸੂਰਮਾ। ਮੇਰਾ ਮੋਟਾ ਢਿੱਡ ਵੇਖ, ਮੈਨੂੰ ਗੁਰੂ ਕਹਿੰਦਾ ਸੂਰਮਾ, ਕੱਲ੍ਹ ਨੂੰ ਬਣਾਊ ਮੇਰਾ ਹਾਥੀ ਥੱਲੇ ਚੂਰਮਾ। ਹੈਂ? ਤੋ ਸਾਰਿਆਂ ਨੇ ਮਿਲ ਕੇ ਪਕਾਇਆ ਇਸ ਬਾਤ ਨੂੰ ਬਈ ਕਿਲ੍ਹੇ ਦੀ ਪਛਾੜੀ ਕੰਨੀ ਦੌੜ ਜਾਈਏ ਰਾਤ ਨੂੰ। ਕਿਲ੍ਹਾ ਬੜਾ ਉੱਚਾ ਸੀ ਤੇ ਉਹਨਾਂ ਕਿਹਾ ਵੀ ਪਹਿਲਾਂ ਦੁਨੀ ਚੰਦ ਭਾਰਾ ਤੇ ਇਹਨੂੰ ਕੱਢਦੇ ਆਂ। ਤੋ ਖੂਹ ਦੇ ਉੱਤੋਂ ਉਹਨਾਂ ਇੱਕ ਰੱਸਾ ਮੰਗਵਾ ਕੇ ਮੋਟਾ ਸਾਰਾ, ਹੈਂ, ਚਾਰ ਪੰਜ ਵਲ ਉਹਦੇ ਢਿੱਡ ਦੁਆਲੇ ਪਾ ਕੇ ਚਾਰਾਂ ਪੰਜਾਂ ਜਾਣਿਆਂ ਨੇ ਪਹਿਲਾਂ ਉਹਨੂੰ ਹੌਲੀ ਹੌਲੀ ਚੱਕਿਆ, ਧੱਕੇ ਧੁੱਕੇ ਦੇ ਕੇ ਉਹਨੂੰ ਕੰਧ ਉੱਤੇ ਰੱਖਿਆ ਹੈ। ਫਿਰ ਚਾਰਾਂ ਪੰਜਾਂ ਜਾਣਿਆਂ ਨੇ ਉਹਨੂੰ ਲੱਤਾਂ ਕੰਨੀਓਂ ਚਾਇਆ ਆ ਤੇ ਦੁਨੀ ਚੰਦ ਤਾਈਂ ਜਦੋਂ ਹੇਠਾਂ ਲਮਕਾਇਆ ਆ, ਖਿਆਲ ਰੱਖਿਆ ਜੇ ਲੱਗੇ ਆ ਲਮਕਾਉਣ ਹੈ। ਦੁਨੀ ਚੰਦ ਭਾਰਾ ਸੀ, ਰੱਸਾ ਕਮਜ਼ੋਰ ਸੀ। ਦੁਨੀ ਚੰਦ ਭਾਰਾ ਸੀ, ਰੱਸਾ ਕਮਜ਼ੋਰ ਸੀ, ਖੋਰੇ ਨਾਲ ਬੱਝੀ ਜੋ ਪਤੰਗ ਵਾਲੀ ਡੋਰ ਸੀ ਹੈ। ਦੁਨੀ ਚੰਦ ਬੜਾ ਪਾਈ ਹਾਲ ਪਾ ਰਿਹਾ, ਪਰ ਰੱਸੇ ਕੋਲੋਂ ਭਾਰ ਹੁੰਦਾ ਗਿਆ ਨਾ। ਟੁੱਟ ਗਿਆ ਰੱਸਾ ਤੇ ਥੜਾਲ ਨੇ ਵੱਜਿਆ, ਜਿਮੀਂ ਪਾਰ ਢਿੱਡ ਤੇ ਫੜਾਲ ਨੇ ਵੱਜਿਆ। ਟੁੱਟ ਗਿਆ ਲੱਕ ਤੇ ਨਾਲੇ ਢਿੱਡ ਵੀ ਫਸਾ ਲਿਆ, ਪਾੜ ਗਿਆ ਮੱਥਾ ਤੇ ਨਾਲੇ ਲੱਕ ਵੀ ਛਲਾ ਲਿਆ ਹੈ। ਹੁਣ ਕੰਧ ਉੱਤੋਂ ਬੋਲਿਆ। ਅੱਛਾ, ਉਹ ਦੁਨੀ ਚੰਦ ਵਿਚਾਰਾ ਥੱਲੇ ਡਿੱਗਾ ਤੇ ਬਾਕੀ ਦੇ ਜਿਹੜੇ ਰਹਿ ਗਏ ਨਾ ਕੋਠੇ ਤੇ ਮਸੰਦ ਤਾਂ ਖੜੇ, ਉਹ ਉਹਨੂੰ ਮਸ਼ਕੂਲੇ ਕਰਨ ਡਏ ਆ। ਕੰਧ ਉੱਤੋਂ ਬੋਲਿਆ ਮਸੰਦ ਇੱਕ ਨਾਲ ਦਾ, ਆ ਵੇਖ ਲਾ ਸਵਾਦ ਹੋਰ ਲੰਗਰਾਂ ਦੀ ਦਾਲ ਦਾ, ਆ ਵੇਖ ਲਾ। ਦੂਜਾ ਆਖੇ ਦੁਨੀ ਚੰਦਾ ਹਾਲ ਕੀ ਐ ਸਾਹ ਦਾ, ਦੂਜਾ ਆਖੇ ਦੁਨੀ ਚੰਦਾ ਹਾਲ ਕੀ ਐ ਸਾਹ ਦਾ, ਆਖੇ ਤਾਂ ਲਿਆਵਾਂ ਇੱਕ ਬਾਲਟਾ ਕੜਾਹ ਦਾ। ਯਾਦ ਕਰ ਬੈਠ ਕੇ ਤੇ ਭਾਜੀ ਹੁਣ ਜੱਗ ਦੀ, ਤੜਕੇ ਬਗੈਰ ਇਹਨੂੰ ਚੰਗੀ ਨਹੀਂ ਸੀ ਲੱਗਦੀ। ਹੈਂ। ਹੋਇਆ ਕੀ ਹੁਣ ਦੂਜਾ ਸੀਨ ਵੇਖੋ। ਚੜ੍ਹ ਪਿਆ ਦਿਨ ਤੇ ਹੋ ਗਿਆ ਸਵੇਰਾ ਏ, ਕਿਲ੍ਹੇ ਉੱਤੇ ਝੂਲ ਰਿਹਾ ਕੇਸਰੀ ਫਰੇਰਾ। ਏਦਾਂ ਹੀ ਸਜੇ ਬੈਠੇ ਆ ਪੁੱਤਰ ਅਕਾਲ ਦੇ, ਲਾ ਰਹੇ ਜੈਕਾਰੇ ਜੋ ਬੋਲੇ ਸੋ। ਤੇ ਉਸ ਵੇਲੇ ਸਿੱਖ ਇੱਕ ਉੱਠਿਆ ਖਲੋ ਕੇ, ਜਰਾ ਦਸ਼ਮੇਸ਼ ਤਾਈਂ ਨੇੜੇ ਜਿਹੇ ਹੋ ਕੇ ਕਹਿਣ ਲੱਗਾ, ਦਾਤਿਆ ਪਹਾੜ ਬਣੇ ਰਾਈ ਦਾ, ਬਸ ਤੇਰਾ ਇੱਕ ਅਸ਼ੀਰਵਾਦ ਚਾਹੀਦਾ। ਸਿੱਖ ਅੱਗੇ ਔਕਾਤ ਕੀ ਹਾਥੀ ਭਲਾ ਰੱਖਦਾ, ਸਿੱਖ ਅੱਗੇ ਔਕਾਤ ਕੀ ਹਾਥੀ ਭਲਾ ਰੱਖਦਾ, ਕਿਤੇ ਜੇ ਹੋਵੇ ਇਸ਼ਾਰਾ ਤੇਰੀ ਅੱਖ ਦਾ। ਕਲਗੀਆਂ ਵਾਲੇ ਪਾਤਸ਼ਾਹ ਖੁਸ਼ੀ ਵਿੱਚ ਆ ਕੇ ਨਾਲੇ ਦਿੱਤੀ ਥਾਪਣਾ ਕਲੇਜੇ ਨਾਲ ਲਾ ਕੇ ਤੇ ਗਲ ਵਿੱਚ ਉਹਦੇ ਕਿਰਪਾਨ ਨੂੰ ਸਜਾ ਕੇ ਤੇ ਹੱਥਾਂ ਵਿੱਚ ਉਹਦੇ ਇੱਕ ਨਾਗਣੀ ਫੜਾ ਕੇ, ਨਾਗਣੀ ਇੱਕ ਬਰਛਾ ਹੁੰਦਾ ਵਿੰਗਾ ਟੇਢਾ ਆ, ਹੱਥਾਂ ਵਿੱਚ ਉਹਦੇ ਇੱਕ ਨਾਗਣੀ ਫੜਾ ਕੇ ਕਿਹਾ, ਬਚਿੱਤਰ ਸਿੰਘਾ, ਉਹ ਵਾਹ ਚੰਨ ਮੱਖਣਾ, ਨਾਮ ਦਾ ਸਹਾਰਾ ਸਦਾ ਦਿਲ ਵਿੱਚ ਰੱਖਣਾ। ਕਰ ਲਈਆਂ ਸਿੱਖ ਨੇ ਫਿਰ ਘੋੜੇ ਤੇ ਸਵਾਰੀਆਂ, ਹਵਾ ਵਿੱਚ ਲਾਈਆਂ ਫਿਰ ਘੋੜੇ ਨੇ ਉਡਾਰੀਆਂ। ਵੇਂਹਦਿਆਂ ਸਾਰ ਹਾਥੀ ਨੂੰ ਜੈਕਾਰਾ ਇੱਕ ਬੋਲਿਆ, ਸੱਜੇ ਹੱਥ ਵਿੱਚ ਫਿਰ ਨਾਗਣੀ ਨੂੰ ਤੋਲਿਆ, ਚੀਕ ਕੇ ਚਿਹਾੜ ਕੇ ਜੈਕਾਰਾ ਇੱਕ ਮਾਰ ਕੇ ਇੱਕ ਗਿੱਠ ਖੁੱਭ ਗਈ ਉਹ ਮੱਥਾ ਉਹਦਾ ਪਾੜ ਕੇ।
ਇੱਕ ਗਿੱਠ ਖੁੱਭ ਗਈ, ਮੱਥਾ ਉਹਦਾ ਪਾੜ ਕੇ ਤੇ ਕਲਗੀਆਂ ਵਾਲੇ ਪਾਤਸ਼ਾਹ ਖੁਸ਼ੀ ਵਿੱਚ ਆ ਕੇ ਥਾਪਣਾ ਜੋ ਦਿੱਤੀ ਸੀ, ਹੈਂ। ਤੇ ਜਦੋਂ ਹਾਥੀ ਢਹਿ ਪਿਆ ਨਾ, ਤੇ ਉਹ ਫਿਰ ਆਪਦੀ ਪਿੱਛੇ ਜਦੋਂ ਨਾਗਣੀ ਵੱਜੀ ਤੇ ਪਿਛਾਂਹ ਨੂੰ ਤੁਰ ਪਿਆ, ਹੈਂ। ਹਾਥੀ ਸਾਹਿਬ ਆਪਦੀ ਫੌਜ ਦੇ ਕੜਾਕੇ ਪਏ ਸਨ ਕੱਢਦੇ ਤੇ ਕਲਗੀਆਂ ਵਾਲੇ ਸੀ ਜੈਕਾਰੇ ਪਏ ਨੇ ਛੱਡਦੇ, ਤੇ ਖੁਸ਼ੀਆਂ ਦਾਤਾਰ ਕੋਲੋਂ ਆ ਜਾਣ ਨਾ ਸੰਭਾਲੀਆਂ, ਆ ਨੂਰੀ ਚਿਹਰੇ ਉੱਤੇ ਆਈਆਂ ਗਿੱਠ ਗਿੱਠ ਲਾਲੀਆਂ। ਕਹਿਣ ਲੱਗੇ, ਸਿੱਖਾ, ਆ ਜੋ ਤੂੰ ਵੀਰਤਾ ਦਿਖਾਈ ਆ, ਖੌਰੇ ਮੇਰੇ ਕਿੰਨਿਆਂ ਹੀ ਯੁੱਗਾਂ ਦੀ ਕਮਾਈ ਆ। ਆ ਸਿੱਖ ਤਾਈਂ ਦਾਤਾ ਪਏ ਆ ਦਿੰਦੇ ਹੱਲਾ ਸ਼ੇਰੀਆਂ। ਸ਼ਾਵਾ ਮੇਰੇ ਸਿੱਖਾ, ਕੀ ਕਹਿਣੀਆਂ ਨੇ ਤੇਰੀਆਂ। ਆ ਤੇਰੇ ਜਿਹੇ ਫੁੱਲ ਆ ਮੇਰੀ ਬਾਗ ਦੀ ਬਹਾਰ ਨੇ, ਆ ਜੁਗਾਂ ਜੁਗਾਂ ਤੀਕ ਮਹਿਕਾਂ ਰਹਿਣਗੇ ਖਿਲਾਰਦੇ, ਰਹਿਣਗੇ ਖਿਲਾਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਭਾਈ ਸੁਰਜੀਤ ਸਿੰਘ ਨੇ ਭਾਈ ਬਚਿੱਤਰ ਸਿੰਘ ਦੇ ਵਿਅੰਗ ਨੂੰ ਬੜੇ